ਹੈ ਨਾ। ਤੇ ਯਾਰ ਇਹ ਜਿਹੜਾ ਮਰਦ ਬਣਾਇਆ ਨਾ ਰੱਬ ਨੇ, ਬੜੀ ਕੰਪਲਿਕੇਟਡ ਚੀਜ਼ ਹੈ। ਤੇ ਮੇਰੇ ਕੋਲੇ ਹੁਣ ਜਾਂ ਤਾਂ ਇਹ ਆਪਸ਼ਨ ਹੈ ਕਿ ਆਹ ਟਾਈਮ ਮੈਂ ਆਪਦੀ ਡਾਟਰ ਕੋਲੇ ਰਵਾਂ, ਕੰਮ ਘੱਟ ਕਰਾਂ, ਜਾਂ ਮੇਰੇ ਕੋਲੇ ਇਹ ਆਪਸ਼ਨ ਹੈ ਕਿ ਮੈਂ ਇਹ ਸੈਕਰੀਫਾਈਸ ਕਰਕੇ ਸਮਾਂ ਇੱਕ ਇਹੋ ਜਿਹੀ ਐਗਜ਼ਾਮਪਲ ਸੈੱਟ ਕਰਾਂ ਆਪਦੀ ਡਾਟਰ ਦੇ ਲਈ, ਤਾਂ ਕਿ ਜਦੋਂ 10-15 ਸਾਲ ਦੀ ਉਹ ਹੋਵੇ, ਵੱਡੀ ਹੋਵੇ, ਤਾਂ ਮੈਨੂੰ ਕੁਝ ਕਰਨ ਦੀ ਲੋੜ ਨਾ ਹੋਵੇ, ਮੈਂ ਸਿਰਫ ਉਹਦੇ ਕੋਲੇ ਰਵਾਂ। ਉਹ ਮੇਰੇ ਕੋਲ ਰਹਿਣਾ ਚਾਹਵੇ ਨਾ ਰਹਿਣਾ ਚਾਹਵੇ, ਪਰ ਮੈਂ ਜ਼ਿੰਦਗੀ 'ਚ ਬਹੁਤ ਚੀਜ਼ਾਂ ਇਹੋ ਜਿਹੀਆਂ ਕੀਤੀਆਂ ਨੇ ਜੋ ਮੈਂ ਕਰਨਾ ਨਹੀਂ ਸੀ ਚਾਹੁੰਦਾ, ਭਾਵੇਂ ਉਹ ਜੌਬ ਸੀਗੀਆਂ, ਭਾਵੇਂ ਮੇਰੇ ਆਪਣੇ ਚੋਜ਼ਨ ਫੀਲਡ ਦੇ ਵਿੱਚ ਵੀ decisions C. I don't want my daughter or my kids ਹਨਾ to make such choices.
ਜੀ।
ਮੈਂ ਚਾਹੁੰਦਾ ਕਿ ਉਹ ਉਹਨਾਂ ਲਈ ਉਹ ਚੀਜ਼ਾਂ ਨਾ ਹੋਣ, ਐਂਡ I know.